ਸਿਆਣੇ ਕਹਿੰਦੇ ਵੀ 4 ਦਿਨਾਂ ਦੀ ਕੋਤਵਾਲੀ ਮੁੜ ਕੇ ਉਹੀ ਰੰਬਾ ਪੰਜਾਲੀ ਉਹ ਜਿੱਦਾਂ ਕੁੱਪੜਿਆ ਲਿਖਿਆ ਡੀਸੀਸੀ ਤੇ ਉਹਦੇ ਕੋ ਕੋਈ ਪਿੰਡ ਦੇ ਚਾਰ ਜੀ ਇਕੱਠੇ ਹੋ ਕੇ ਗਏ ਵੀ ਸਾਡਾ ਟੇਲਾ ਤੇ ਪਿੰਡਾਂ ਵੀ ਸਾਨੂੰ ਨਹਿਰ ਦਾ ਪਾਣੀ ਨਹੀਂ ਪਹੁੰਚਦਾ ਉਹਨੇ ਆਪਣੇ ਅਫਸਰ ਨੂੰ ਸੱਦਿਆ ਉਹਨੂੰ ਕਹਿੰਦਾ ਵੀ ਜਿੰਨਾ ਖਰਚਾ ਹੁੰਦਾ ਕਰ ਵੀ ਇਹਨਾਂ ਨੂੰ ਪਾਣੀ ਪਹੁੰਚਾ ਟੇਲਾ ਤੇ ਅਫਸਰ ਨੇ ਕਿਹਾ ਠੀਕ ਹੈ ਉਹਨੇ 8 ਦਿਨੀ ਲਾ ਕੇ ਉਹ ਮੋਗੇ ਲਾ ਨਹਿਰ ਸਫਾਈ ਕਰ ਗੱਲ ਕਦੀ ਉਹਨੇ ਨਾ ਪਾਣੀ ਪਹੁੰਚਾਤਾ ਉਹਨੇ ਆ ਕੇ ਦੱਸਿਆ ਵੀ ਸਾਹਿਬ ਜੀ ਉੱਥੇ ਪਾਣੀ ਮੈਂ ਪਹੁੰਚਾ ਦਿੱਤਾ ਉਹਨੇ ਚੇਲਾਂ ਦੇ ਉੱਤੇ ਉਹਨੇ ਕਿਹਾ ਵੀ ਮੈਂ ਮੌਕਾ ਚੈੱਕ ਕਰੂੰਗਾ ਡੀਸੀ ਮੌਕੇ ਤੇ ਆ ਗਿਆ ਪਿੰਡ ਸਾਰਾ ਇਕੱਠਾ ਹੋ ਗਿਆ ਉਹਨੇ ਆ ਕੇ ਪੁੱਛਿਆ ਵੀ ਹਾਂ ਵੀ ਪਾਣੀ ਪਹੁੰਚ ਗਿਆ ਉਹ ਜ਼ਿੰਮੇਦਾਰੇ ਖੜਾ ਹੋਇਆ ਉਹ ਕਹਿੰਦਾ ਜੀ ਪਾਣੀ ਤਾਂ ਮਾਰ ਰਿਆ ਬਬਕੇ ਪਰ ਜੇ ਕਿਤੇ ਦੱਖਣ ਚੱਲ ਜਾਂਦਾ ਨਾ ਤੇ ਜਲ ਥਲ ਹੋ ਜਾਣੀ ਸੀ ਉਹ ਡੀਸੀ ਨੇ ਅਫਸਰ ਹਾਲ ਦੇਖਿਆ ਉਹਨੂੰ ਕਹਿੰਦਾ ਵੀ ਜਦੋਂ ਇੰਨਾ ਪੈਸਾ ਜੋ ਲਾਇਆ ਤੂੰ ਮੋਗਿਆਂ ਤੇ ਨਹਿਰਾਂ ਤੇ ਤੇ ਤੂੰ ਦੱਖਣ ਵੀ ਚਲਾ ਦਿੰਦਾ ਅਫਸਰ ਕੋ ਕਹਿੰਦਾ ਜੀ ਸਾਹਿਬ ਜੀ ਗੱਲ ਇਹ ਆ ਵੀ ਦੱਖਣ ਕਹਿੰਦੇ ਆ ਜਿਹੜੀ ਇਧਰੋਂ ਹਵਾ ਐ ਨੂੰ ਚਲਦੀ ਆ ਉਹ ਮੈਂ ਚਲਾਣੀ